ਇਹ ਵੀਡੀਓ ਉਸ ਹਰ ਮਾਂ-ਬਾਪ ਲਈ ਹੈ ਜਿਨ੍ਹਾਂ ਦੀ ਬੇਟੀ ਦੀ ਉਮਰ ਅੱਠ ਸਾਲ ਤੋਂ ਲੈ ਕੇ ਅਠਾਰਾਂ ਸਾਲ ਤੱਕ ਦੀ ਹੈ। ਮੇਰੀ ਆਪਣੀ ਬੇਟੀ ਗਿਆਰਾਂ ਸਾਲ ਦੀ ਹੈ, ਇਸ ਲਈ ਮੈਂ ਖੁਦ ਵੀ ਇਸੇ ਹੀ ਪੜਾਅ ਵਿੱਚੋਂ ਲੰਘ ਰਿਹਾ ਵਾਂ। ਇਸ ਵੀਡੀਓ ਦੇ ਵਿੱਚ ਆਪਾਂ ਛੇ ਇਹੋ ਜਿਹੀਆਂ ਗੱਲਾਂ ਦਾ ਜ਼ਿਕਰ ਕਰਾਂਗੇ ਜਿਨ੍ਹਾਂ ਦਾ ਹਰ ਵੱਡੀ ਹੋ ਰਹੀ ਧੀ ਦੇ ਮਾਂ-ਬਾਪ ਨੂੰ ਧਿਆਨ ਰੱਖਣਾ ਚਾਹੀਦਾ। ਸਭ ਤੋਂ ਪਹਿਲੀ ਚੀਜ਼ ਬਾਡੀ ਚੇਂਜਸ, ਮਤਲਬ ਸਰੀਰ ਦੇ ਵਿੱਚ ਆਉਣ ਵਾਲੇ ਬਦਲਾਅ। ਸਰੀਰ ਦੇ ਅੰਦਰ ਇੱਕ ਖਾਸ ਉਮਰ ਦੇ ਵਿੱਚ ਕੁਝ ਤਬਦੀਲੀਆਂ ਆਉਣੀਆਂ ਇੱਕ ਕੁਦਰਤੀ ਵਰਤਾਰਾ ਵਾ, ਹਰ ਇੱਕ ਔਰਤ ਦੀ ਜ਼ਿੰਦਗੀ ਦਾ ਇੱਕ ਅਹਿਮ ਪੜਾਅ ਵਾ। ਲੜਕੀਆਂ ਲੜਕਿਆਂ ਤੋਂ ਪਹਿਲਾਂ ਸਰੀਰਕ ਤੌਰ ਦੇ ਉੱਤੇ ਮੈਚੁਰ ਹੁੰਦੀਆਂ ਨੇ ਤੇ ਬਚਪਨ ਤੋਂ ਜਵਾਨੀ ਦੇ ਵੱਲ ਜਾਂਦੀਆਂ ਨੇ, ਪਰ ਕਈ ਵਾਰ ਉਹਨਾਂ ਦੇ ਸਰੀਰਕ ਬਦਲਾਅ ਇੰਨੀ ਤੇਜ਼ੀ ਨਾਲ ਹੁੰਦੇ ਨੇ ਕਿ ਹਾਲੇ ਵੀ ਬਚਪਨ ਮਾਣ ਰਹੀਆਂ ਇਹ ਲੜਕੀਆਂ ਇਹਨਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਸਮਝਣ ਤੋਂ ਅਸਮਰਥ ਹੁੰਦੀਆਂ ਨੇ। ਬਹੁਤ ਵਾਰ ਇਹਦੇ ਬੁਰੇ ਸਾਈਕੋਲੋਜੀਕਲ ਤੇ ਇਮੋਸ਼ਨਲ ਇੰਪੈਕਟ ਪੈਂਦੇ ਨੇ। ਇਹ ਉਹ ਟਾਈਮ ਆ ਜਦੋਂ ਖਾਸ ਕਰ ਮਾਵਾਂ ਨੂੰ ਬੇਟੀਆਂ ਨਾਲ ਗੱਲ ਕਰਨੀ ਚਾਹੀਦੀ ਆ ਤੇ ਉਹਨਾਂ ਨੂੰ ਇਹਨਾਂ ਬਦਲਾਵਾਂ ਦੇ ਕਾਰਨਾਂ ਦੇ ਬਾਰੇ 'ਚ ਸਮਝਾਉਣਾ ਚਾਹੀਦਾ। ਬਹੁਤ ਸਾਰੀਆਂ ਲੜਕੀਆਂ ਵਿੱਚ ਇਹ ਬਦਲਾਅ ਹੋਰਾਂ ਨਾਲੋਂ ਬਹੁਤ ਪਹਿਲਾਂ ਆਉਂਦੇ ਨੇ। ਮੈਡੀਕਲ ਸਾਇੰਸ ਦੇ ਅਕੋਰਡਿੰਗ ਇਹ ਚਾਰ ਤੋਂ ਪੰਜ ਸਾਲ ਦੀ ਉਮਰ ਤੋਂ ਹੋਣੇ ਸ਼ੁਰੂ ਹੋ ਸਕਦੇ ਨੇ ਤੇ ਕਈ ਕਈ ਰੇਅਰ ਕੇਸਸ ਦੇ ਵਿੱਚ ਤਾਂ ਤਿੰਨ ਸਾਲ ਦੀ ਉਮਰ ਤੋਂ ਵੀ। ਦੁਨੀਆ ਦੇ ਵਿੱਚ ਸਭ ਤੋਂ ਛੇਤੀ ਪੁਬਰਟੀ ਦਾ ਸਭ ਤੋਂ ਅਜੀਬ ਕੇਸ ਹੈ ਪੇਰੂ ਦੀ ਲੜਕੀ ਲੀਨਾ ਮੈਦੀਨਾ ਦਾ, ਜਿਹਦੇ ਸਰੀਰ ਦੇ ਵਿੱਚ ਪੁਬਰਟੀ ਦੇ ਇਹ ਸਾਈਨ ਅੱਠ ਮਹੀਨੇ ਦੀ ਉਮਰ ਤੋਂ ਹੀ ਸ਼ੁਰੂ ਹੋ ਗਏ। ਬਾਕੀ ਲੜਕੀਆਂ ਤੋਂ ਪਹਿਲਾਂ ਇਸ ਤਰ੍ਹਾਂ ਦੀਆਂ ਸਰੀਰਕ ਤਬਦੀਲੀਆਂ ਮਹਿਸੂਸ ਕਰਨ ਵਾਲੀਆਂ ਲੜਕੀਆਂ ਵਿੱਚ ਹੀਣ ਭਾਵਨਾ ਦੇ ਵਿਚਾਰ ਆ ਸਕਦੇ ਨੇ, ਸਾਈਕੋਲੋਜੀਕਲ ਤੇ ਇਮੋਸ਼ਨਲ ਇੰਬੈਲੈਂਸ ਹੋ ਸਕਦਾ, ਕਿਉਂਕਿ ਬੱਚੇ ਹੋਣ ਦੇ ਕਾਰਨ ਉਹ ਇਹ ਨਹੀਂ ਸਮਝ ਸਕਦੇ ਕਿ ਹਰ ਔਰਤ ਦੇ ਅੰਦਰ ਇਹ ਬਦਲਾਅ ਅਲੱਗ-ਅਲੱਗ ਉਮਰ ਦੇ ਵਿੱਚ ਆ ਸਕਦੇ ਨੇ। ਬਹੁਤ ਸਾਰੀਆਂ ਲੜਕੀਆਂ ਇਹਨਾਂ ਨੂੰ ਰੋਕਣ ਦੇ ਲਈ ਖਾਣਾ ਖਾਣਾ ਬਿਲਕੁਲ ਘੱਟ ਕਰ ਦਿੰਦੀਆਂ ਨੇ ਤਾਂ ਜੋ ਇਹਨਾਂ ਨੂੰ ਰੋਕਿਆ ਜਾ ਸਕੇ, ਜੋ ਕਿ ਉਹਨਾਂ ਦੀ ਸਿਹਤ ਦੇ ਲਈ ਬਹੁਤ ਹੀ ਹਾਨੀਕਾਰਕ ਆ। ਦੂਸਰੀ ਚੀਜ਼ ਲੁੱਕਸ, ਮਤਲਬ ਕਿਵੇਂ ਕੋਈ ਇੱਕ ਇਨਸਾਨ ਦਿਖਾਈ ਦਿੰਦਾ ਵਾ, ਉਹਦੀ ਕੁਦਰਤੀ ਸੁੰਦਰਤਾ। ਹਰ ਇੱਕ ਕਲਾਸ ਵਿੱਚ ਪੜ੍ਹਨ ਵਾਲੇ ਬੱਚੇ ਚਮੜੀ ਦੇ ਰੰਗ, ਕੱਦ, ਡੀਲ ਡੌਲ ਪੱਖੋਂ ਇੱਕ ਦੂਸਰੇ ਤੋਂ ਅਲੱਗ ਹੁੰਦੇ ਨੇ। ਸਮਾਜ ਨੇ ਸਰੀਰਕ ਸੁੰਦਰਤਾ ਦੇ ਆਪਣੇ ਕੁਝ ਪੈਮਾਨੇ ਬਣਾਏ ਹੋਏ ਨੇ, ਜਿਵੇਂ ਗੋਰਾ ਰੰਗ ਜਾਂ ਤਿੱਖੇ ਨੈਣ ਨਕਸ਼ ਜਾਂ ਉੱਚੇ ਕੱਦ ਨੂੰ ਹਮੇਸ਼ਾ ਸੁੰਦਰਤਾ ਦਾ ਪ੍ਰਤੀਕ ਮੰਨਿਆ ਜਾਂਦਾ। ਪਰ ਇਹਨਾਂ ਲੋਕਾਂ ਦੀਆਂ ਸਿਫਤਾਂ ਕਰਦੇ ਹੋਏ ਸਾਡੇ ਦਿਲ ਦੇ ਵਿੱਚ ਇਹ ਖਿਆਲ ਕਦੇ ਨਹੀਂ ਆਉਂਦਾ ਕਿ ਜਿਹੜੇ ਬੱਚੇ ਸੁੰਦਰਤਾ ਦੇ ਇਸ ਪੈਮਾਨੇ ਤੇ ਖਰੇ ਨਹੀਂ ਉਤਰਦੇ, ਇਸ ਚੀਜ਼ ਦਾ ਉਹਨਾਂ ਦੇ ਜ਼ਿਹਨ ਦੇ ਉੱਪਰ ਕੀ ਅਸਰ ਹੋਊਗਾ। ਜੇ ਹਰ ਇੱਕ ਨਹੀਂ ਤਾਂ ਕੁਝ ਪ੍ਰਤੀਸ਼ਤ ਬੱਚੇ ਇਹੋ ਜਿਹੇ ਜ਼ਰੂਰ ਹੁੰਦੇ ਨੇ ਜਿਹੜੇ ਆਪਣੀ ਚਮੜੀ ਦੇ ਰੰਗ, ਜ਼ਿਆਦਾ ਛੋਟੇ ਕੱਦ ਜਾਂ ਮੋਟੇ ਜਾਂ ਜ਼ਿਆਦਾ ਪਤਲੇ ਹੋਣ ਕਾਰਨ ਹੀਣ ਭਾਵਨਾ ਦਾ ਸ਼ਿਕਾਰ ਹੁੰਦੇ ਨੇ। ਇਹਨਾਂ ਬੱਚਿਆਂ ਨੂੰ ਨਾਲ ਦੇ ਬੱਚੇ, ਕਦੇ-ਕਦੇ ਟੀਚਰ ਜਾਂ ਹੋਰ ਲੋਕ ਵੀ ਕੋਝੇ ਮਜ਼ਾਕ ਕਰਦੇ ਨੇ। ਮਾਂ-ਬਾਪ ਲਈ ਇਹਨਾਂ ਬੱਚਿਆਂ ਦੇ ਨਾਲ ਇਸ ਟੌਪਿਕ ਤੇ ਗੱਲ ਕਰਨਾ ਬਹੁਤ ਜ਼ਰੂਰੀ ਆ। ਉਹਨਾਂ ਵਿੱਚ ਆਤਮ ਵਿਸ਼ਵਾਸ ਭਰਨਾ ਤੇ ਆਪਣੇ ਆਪ ਨੂੰ ਕਿਸੇ ਤੋਂ ਵੀ ਘੱਟ ਨਾ ਸਮਝਣਾ, ਖਾਸ ਕਰਕੇ ਲੜਕੀਆਂ ਦੇ ਮਾਮਲਿਆਂ 'ਚ, ਕਿਉਂਕਿ ਇੱਕ ਤਾਂ ਸਮਾਜ ਦੇ ਵਿੱਚ ਲੜਕੇ ਨੂੰ ਉਹਦੇ ਪੈਸੇ ਤੇ ਲੜਕੀ ਨੂੰ ਉਹਦੀ ਸੁੰਦਰਤਾ ਤੋਂ ਹੀ ਆਂਕਿਆ ਜਾਂਦਾ। ਦੂਸਰਾ, ਕਈ ਲੜਕੀਆਂ ਵਿੱਚ ਸਰੀਰ ਉੱਪਰ ਵਾਲਾਂ ਦੀ ਗਰੋਥ ਇੰਨੀ ਜ਼ਿਆਦਾ ਹੋਣ ਦੇ ਕਾਰਨ ਵੀ।
ਉਹਨਾਂ ਨੂੰ ਆਪਣੇ ਦੋਸਤਾਂ ਤੋਂ ਬਹੁਤ ਸਾਰੇ ਕੋਝੇ ਮਜ਼ਾਕ ਸੁਣਨੇ ਪੈਂਦੇ ਨੇ। ਇਹਦੀ ਸਭ ਤੋਂ ਵੱਡੀ ਐਗਜ਼ਾਮਪਲ ਆ ਯੂਪੀ ਦੀ ਦਸਵੀਂ ਕਲਾਸ ਦੀ ਟੌਪਰ ਪ੍ਰਾਚੀ ਨਿਗਮ ਨਾਮ ਦੀ ਉਹ ਬੱਚੀ, ਜਿਹਨੇ ਪੂਰੇ ਉੱਤਰ ਪ੍ਰਦੇਸ਼ ਦੇ ਵਿੱਚੋਂ ਫਸਟ ਆਉਣ ਤੇ ਵੀ ਉਹਦੇ ਚਿਹਰੇ ਦੇ ਉੱਪਰ ਵਾਲਾਂ ਦੇ ਹੋਣ ਕਾਰਨ ਉਹਨੂੰ ਇੰਟਰਨੈਟ ਦੇ ਉੱਪਰ ਬੁਰੀ ਤਰ੍ਹਾਂ ਦੇ ਨਾਲ ਟਰੋਲ ਕੀਤਾ ਗਿਆ। ਤੀਸਰਾ ਤੇ ਇੱਕ ਅਹਿਮ ਟੌਪਿਕ ਜਿਹੜਾ ਹਰ ਮਾਂ-ਬਾਪ ਨੂੰ ਆਪਣੀ ਜਵਾਨ ਹੋ ਰਹੀ ਧੀ ਦੇ ਨਾਲ ਸਾਂਝਾ ਕਰਨਾ ਚਾਹੀਦਾ, ਗਲਤ ਤਰ੍ਹਾਂ ਦੇ ਟੱਚ। ਹਰ ਇੱਕ ਸਮਾਜ ਵਿੱਚ ਇਹੋ ਜਿਹੇ ਲੋਕ ਮਿਲ ਜਾਣਗੇ ਜਿਨ੍ਹਾਂ ਦੇ ਦਿਮਾਗ ਵਿੱਚ ਕਾਮ ਵਾਸਨਾ ਤੇ ਅਸ਼ਲੀਲਤਾ ਜ਼ਿਆਦਾ ਹੀ ਚੱਲਦੇ ਰਹਿੰਦੇ ਨੇ। ਇਹਨਾਂ ਗੰਦੀ ਸੋਚ ਵਾਲੇ ਲੋਕਾਂ ਦਾ ਅਕਸਰ ਸ਼ਿਕਾਰ ਹੁੰਦੀਆਂ ਨੇ ਛੋਟੀ ਉਮਰ ਦੀਆਂ ਬੱਚੀਆਂ। ਇਹ ਲੋਕ ਬਹੁਤ ਵਾਰ ਜਾਣ ਪਹਿਚਾਣ ਵਾਲੇ ਹੀ ਹੁੰਦੇ ਨੇ, ਕੋਈ ਅਧਿਆਪਕ, ਕੋਈ ਗਵਾਂਢੀ, ਕੋਈ ਅੰਕਲ ਜਾਂ ਕੋਈ ਕਜ਼ਨ। ਛੋਟੀਆਂ ਬੱਚੀਆਂ ਇਹਨਾਂ ਦਾ ਸ਼ਿਕਾਰ ਇਸ ਲਈ ਜ਼ਿਆਦਾ ਬਣਦੀਆਂ ਨੇ ਕਿਉਂਕਿ ਬਹੁਤ ਵਾਰ ਤਾਂ ਉਹ ਇਸ ਚੀਜ਼ ਨੂੰ ਚੰਗੀ ਤਰ੍ਹਾਂ ਸਮਝ ਹੀ ਨਹੀਂ ਸਕਦੀਆਂ ਕਿ ਉਹਨਾਂ ਦੇ ਨਾਲ ਜੋ ਵੀ ਸਾਹਮਣੇ ਵਾਲਾ ਕਰ ਰਿਹਾ ਉਹ ਕੀ ਗਲਤ ਹੈ ਜਾਂ ਸਹੀ, ਜਿਸ ਤਰੀਕੇ ਦੇ ਨਾਲ ਉਹਨੂੰ ਟੱਚ ਕੀਤਾ ਜਾ ਰਿਹਾ। ਪੱਛਮੀ ਦੇਸ਼ਾਂ ਦੇ ਵਿੱਚ ਬੱਚਿਆਂ ਨੂੰ ਚੰਗੇ ਤੇ ਮਾੜੇ ਟੱਚ ਦੇ ਬਾਰੇ ਦੇ ਵਿੱਚ ਚੰਗੀ ਤਰ੍ਹਾਂ ਦੱਸਿਆ ਜਾਂਦਾ। ਦੂਸਰਾ ਕਾਰਨ ਹੈ, ਅਜਿਹੇ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਹੁੰਦਾ ਕਿ ਬੱਚਾ ਈਵਨ ਆਪਣੇ ਮਾਂ-ਬਾਪ ਦੇ ਡਰ ਤੋਂ ਹੀ ਉਹਨਾਂ ਨੂੰ ਕੁਝ ਨਹੀਂ ਦੱਸੂਗਾ, ਕਿਉਂਕਿ ਅੱਜ ਵੀ ਸਾਡੇ ਸਮਾਜ ਵਿੱਚ ਇਹੋ ਜਿਹੇ ਬਹੁਤ ਸਾਰੇ ਲੋਕ ਨੇ ਜਿਹੜੇ ਹਰ ਗੱਲ ਦੇ ਲਈ ਲੜਕੀਆਂ ਨੂੰ ਹੀ ਜ਼ਿੰਮੇਵਾਰ ਸਮਝਦੇ ਨੇ। ਇਸੇ ਲਈ ਸਾਡੇ ਸਾਹਮਣੇ ਆਏ ਦਿਨ ਅਜਿਹੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਨੇ ਜਿੱਥੇ ਕੋਈ ਬੱਚੀ ਕਈ ਮਹੀਨੇ ਜਾਂ ਈਵਨ ਕਈ ਵਾਰੀ ਬਹੁਤ ਸਾਲ ਤੱਕ ਵੀ ਕਿਸੇ ਜਾਣ ਪਹਿਚਾਣ ਵਾਲੇ ਦੀ ਹੀ ਕਾਮ ਵਾਸਨਾ ਦਾ ਸ਼ਿਕਾਰ ਹੁੰਦੀ ਰਹਿੰਦੀ ਹੈ, ਕਿਉਂਕਿ ਉਹ ਆਪਣੀ ਬਦਨਾਮੀ ਤੇ ਆਪਣੇ ਮਾਂ-ਬਾਪ ਦੇ ਡਰ ਤੋਂ ਚੁੱਪ ਰਹੀ। ਇਸ ਲਈ ਮਾਂ-ਬਾਪ ਲਈ ਆਪਣੇ ਬੱਚੇ ਨੂੰ ਚੰਗੇ ਤੇ ਮਾੜੇ ਟੱਚ ਦੇ ਬਾਰੇ 'ਚ ਦੱਸਣਾ, ਬਿਨਾਂ ਡਰ ਤੋਂ ਹਰ ਗੱਲ ਸ਼ੇਅਰ ਕਰਨੀ ਤੇ ਇਹੋ ਜਿਹੇ ਲੋਕਾਂ ਨੂੰ ਉਸੇ ਟਾਈਮ ਬਣਦਾ ਜਵਾਬ ਦੇਣਾ ਸਿਖਾਉਣਾ ਚਾਹੀਦਾ। ਅਗਲਾ ਟੌਪਿਕ ਹੈ ਸੋਸ਼ਲ ਮੀਡੀਆ। ਅੱਜ ਹਰ ਉਮਰ, ਧਰਮ, ਦੇਸ਼ ਦੇ ਲੋਕਾਂ ਦਾ ਸਭ ਤੋਂ ਪਸੰਦੀਦਾ ਟਾਈਮ ਪਾਸ ਸੋਸ਼ਲ ਮੀਡੀਆ ਹੈ। ਪਰ ਜਿੱਥੇ ਸੋਸ਼ਲ ਮੀਡੀਆ ਉੱਪਰ ਚੰਗੇ ਕੰਟੈਂਟ ਦੀ ਕੋਈ ਕਮੀ ਨਹੀਂ, ਉਸੇ ਤਰ੍ਹਾਂ ਹੀ ਮਾੜੇ ਦੀ ਵੀ ਨਹੀਂ। ਬੱਚੇ ਇਸ ਟਾਈਮ ਉਮਰ ਦੇ ਇੱਕ ਇਹੋ ਜਿਹੇ ਪੜਾਅ ਦੇ ਵਿੱਚ ਹੁੰਦੇ ਨੇ ਜਿੱਥੇ ਸਰੀਰ ਵਿੱਚ ਆਉਣ ਵਾਲੇ ਬਦਲਾਵਾਂ ਕਰਕੇ ਇੱਕ ਦੂਸਰੇ ਨੂੰ ਇੰਪ੍ਰੈਸ ਕਰਨ ਲਈ, ਜ਼ਿਆਦਾ ਕੂਲ ਦਿਖਣ ਲਈ ਤੇ ਕਿਸੇ ਵੀ ਸਿਆਣੇ ਦੀ ਗਾਈਡੈਂਸ ਤੇ ਉਹਦਾ ਧਿਆਨ ਨਾ ਹੋਣ ਕਾਰਨ ਉਹਨਾਂ ਦਾ ਜ਼ਿਆਦਾ ਝੁਕਾਅ ਗਲਤ ਪਾਸੇ ਵੱਲ ਜ਼ਿਆਦਾ ਜਾਂਦਾ। ਇਹਨਾਂ ਦੇ ਵਿੱਚ ਅਸ਼ਲੀਲ ਕੰਟੈਂਟ, ਪਬਜੀ ਵਰਗੀਆਂ ਗੇਮਾਂ, ਆਨਲਾਈਨ ਰਿਲੇਸ਼ਨਸ, ਬੇਵਕੂਫੀ ਨਾਲ ਭਰੀਆਂ ਹੋਈਆਂ ਰੀਲਾਂ ਤੇ ਦਿਖਾਵੇ ਵਾਲਾ ਝੂਠਾ ਲਾਈਫ ਸਟਾਈਲ ਪ੍ਰਮੁੱਖ ਨੇ। ਪਰ ਅਸਲ ਵਿੱਚ ਇਹਦੇ ਵਿੱਚ ਉਹਨਾਂ ਦੀ ਕੋਈ ਗਲਤੀ ਨਹੀਂ ਹੈ। ਮਾਂ-ਬਾਪ ਦਾ ਆਪਣਾ ਫਰਜ਼ ਬਣਦਾ ਕਿ ਆਪਣੇ ਬੱਚਿਆਂ ਦੀਆਂ ਐਕਟੀਵਿਟੀਜ਼ ਤੇ ਧਿਆਨ ਦੇਣ। ਉਹ ਇੰਟਰਨੈਟ ਦੇ ਉੱਪਰ, ਮੋਬਾਈਲ ਫੋਨ ਦੇ ਉੱਪਰ ਕੀ ਦੇਖ ਰਹੇ ਆ। ਬੱਚਿਆਂ ਨੂੰ ਝਿੜਕ ਜਾਂ ਡਰਾ ਕੇ ਤੁਸੀਂ ਉਹਨਾਂ ਨੂੰ ਹਟਾ ਨਹੀਂ ਸਕਦੇ, ਫਿਰ ਉਹ ਚੋਰੀ ਇਹ ਚੀਜ਼ਾਂ ਕਰਦੇ ਰਹਿਣਗੇ। ਉਹਨਾਂ ਦੇ ਦੋਸਤ ਬਣ ਕੇ, ਉਹਨਾਂ ਦੀ ਉਮਰ ਨੂੰ ਸਮਝ ਕੇ ਤੇ ਇਹਨਾਂ ਚੀਜ਼ਾਂ ਦੇ ਬੁਰੇ ਪ੍ਰਭਾਵਾਂ ਬਾਰੇ ਚੰਗੀ ਤਰ੍ਹਾਂ ਸਮਝਾ ਕੇ ਹੀ ਤੁਸੀਂ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਬੁਰੇ ਪ੍ਰਭਾਵਾਂ ਤੋਂ ਬਚਾ ਸਕਦੇ ਹੋ। ਲੜਕੀਆਂ ਦੇ ਲਈ ਖਤਰੇ ਇਸ ਤੋਂ ਵੀ ਜ਼ਿਆਦਾ ਨੇ। ਇੰਟਰਨੈਟ ਦੀ ਦੁਨੀਆ ਤੇ ਫੋਨ ਦੀ ਸਕਰੀਨ ਦੇ ਦੂਸਰੇ ਪਾਸੇ ਬੈਠੇ ਨੇ ਇਹੋ ਜਿਹੇ ਲੋਕ ਜੋ ਬੱਚਿਆਂ ਨੂੰ ਵਰਗਲਾ ਕੇ ਉਹਨਾਂ ਦੀਆਂ ਅਸ਼ਲੀਲ ਫੋਟੋਆਂ ਹਾਸਲ ਕਰਦੇ ਨੇ ਤੇ ਫਿਰ ਅੱਗੇ ਉਹਨਾਂ ਨੂੰ ਵੇਚਦੇ ਨੇ। ਫੇਕ ਪ੍ਰੋਫਾਈਲ ਬਣਾ ਕੇ ਲੜਕੀਆਂ ਨੂੰ ਪਿਆਰ ਦੇ ਜਾਲ ਦੇ ਵਿੱਚ ਫਸਾਉਂਦੇ ਨੇ ਤੇ ਬਾਅਦ ਦੇ ਵਿੱਚ ਬਲੈਕਮੇਲ ਕਰਦੇ ਨੇ। ਉਹ ਲੜਕੀਆਂ ਜਿਹੜੀਆਂ ਆਪਣੇ ਮਾਂ-ਬਾਪ ਦੇ ਨਾਲ ਹਰ ਗੱਲ ਸਾਂਝੀ ਨਹੀਂ ਕਰਦੀਆਂ, ਕਿਉਂਕਿ ਉਹਨਾਂ ਨੂੰ ਉਹਨਾਂ ਦੇ ਸਖਤ ਸੁਭਾਅ ਕਾਰਨ ਝਿੜਕਾਂ ਦਾ ਡਰ ਹੁੰਦਾ, ਜਾਂ ਉਹ ਬੱਚੇ ਜਿਨ੍ਹਾਂ ਦੇ ਮਾਂ-ਬਾਪ ਆਪਣੀ ਹੀ ਦੁਨੀਆ 'ਚ ਮਸਤ ਰਹਿੰਦੇ ਨੇ ਤੇ ਬੱਚਿਆਂ ਦੀਆਂ ਐਕਟੀਵਿਟੀਜ਼ ਵੱਲ ਧਿਆਨ ਨਹੀਂ ਦਿੰਦੇ, ਇਹ ਬੱਚੇ ਇਹਨਾਂ ਲੋਕਾਂ ਦਾ ਸ਼ਿਕਾਰ ਬਹੁਤ ਆਸਾਨੀ ਦੇ ਨਾਲ ਬਣਦੇ ਨੇ। ਕਿਉਂਕਿ ਅੱਜ ਵੀ ਅਜਿਹੇ ਮਾਂ-ਬਾਪ ਬਹੁਤ ਜ਼ਿਆਦਾ ਨੇ ਜਿਹੜੇ ਆਪਣੇ ਬੱਚਿਆਂ ਨਾਲ ਟਾਈਮ ਸਪੈਂਡ ਕਰਨ ਦੀ ਬਜਾਏ ਖੁਦ ਹੀ ਫੋਨ ਦੇ ਉੱਪਰ ਵੀਡੀਓ ਦੇਖਦੇ ਰਹਿੰਦੇ ਨੇ ਜਾਂ ਹੋਰ ਲੋਕਾਂ, ਗਵਾਂਢੀਆਂ, ਰਿਸ਼ਤੇਦਾਰਾਂ ਦੇ ਵਿੱਚ ਹੀ ਬਿਜ਼ੀ ਰਹਿੰਦੇ ਨੇ। ਅਗਲੀ ਚੀਜ਼ ਜੋ ਮਾਂ-ਬਾਪ ਨੂੰ ਹਮੇਸ਼ਾ ਆਪਣੇ ਬੱਚਿਆਂ ਦੇ ਨਾਲ ਡਿਸਕਸ ਕਰਨੀ ਚਾਹੀਦੀ ਆ, ਉਹਨਾਂ ਤੋਂ ਪੁੱਛਣਾ ਚਾਹੀਦਾ, ਉਹ ਹੈਗੇ ਆ ਉਹਨਾਂ ਦੇ ਰਿਲੇਸ਼ਨਸ਼ਿਪਸ। ਹਰ ਇਨਸਾਨ ਦੀ ਜ਼ਿੰਦਗੀ 'ਚ ਇੱਕ ਇਹੋ ਜਿਹੀ ਉਮਰ ਆਉਂਦੀ ਆ ਜਦੋਂ ਉਹਦਾ ਇੰਟਰਸਟ ਖਿਡੌਣਿਆਂ ਤੋਂ ਬਦਲ ਕੇ ਕਿਸੇ ਖਾਸ ਲੜਕੀ ਜਾਂ ਕਿਸੇ ਲੜਕੇ ਦੇ ਵੱਲ ਹੋਣਾ ਸ਼ੁਰੂ ਹੁੰਦਾ। ਇਹਦੇ ਵਿੱਚ ਕੁਝ ਵੀ ਗਲਤ ਨਹੀਂ, ਇਹ ਕੁਦਰਤ ਦਾ ਇਨਸਾਨ ਦੇ ਲਈ ਬਣਾਇਆ ਇੱਕ ਨਿਯਮ ਆ। ਸਰੀਰ ਦੇ ਵਿੱਚ ਹੋਣ ਵਾਲੇ ਬਦਲਾਵਾਂ ਦੀ ਇਹ ਇੱਕ ਕਹਾਣੀ ਆ। ਪਰ ਬਹੁਤ ਸਾਰੇ ਲੋਕ ਇਸ ਚੀਜ਼ ਨੂੰ ਪੂਰੀ ਤਰ੍ਹਾਂ ਇਗਨੋਰ ਕਰਦੇ ਨੇ। ਸਾਡੇ ਸਮਾਜ 'ਚ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜੋ ਕਿਸੇ ਵੀ ਹੋਰ ਦੀ ਧੀ ਨੂੰ ਕੋਈ ਭੱਦਾ ਕਮੈਂਟ ਕਰਨ ਜਾਂ ਉਹਦਾ ਪਿੱਛਾ ਕਰਨ ਦੇ ਵਿੱਚ ਆਪਣੀ ਸ਼ਾਨ ਸਮਝਦੇ ਨੇ, ਪਰ ਇਹ ਮੰਨਣ ਤੋਂ ਕਿ ਉਹਨਾਂ ਦੀ ਆਪਣੀ ਹੀ ਭੈਣ ਜਾਂ ਧੀ ਵੀ ਕਿਸੇ ਲੜਕੇ ਨੂੰ ਦਿਲ ਹੀ ਦਿਲ ਦੇ ਵਿੱਚ ਪਸੰਦ ਕਰਦੀ ਹੋਵੇ, ਪੂਰੀ ਤਰ੍ਹਾਂ ਦੇ ਨਾਲ ਇਨਕਾਰੀ ਹੁੰਦੇ ਨੇ। ਇਸ ਤਰ੍ਹਾਂ ਦੀਆਂ ਲੜਕੀਆਂ ਬਹੁਤ ਵਾਰ ਆਪਣੇ ਰਿਲੇਸ਼ਨ ਨੂੰ ਮਾਂ-ਬਾਪ ਤੋਂ ਲੁਕੋ ਕੇ ਰੱਖਦੀਆਂ ਨੇ, ਜਿਹਦੇ ਸਿੱਟੇ ਕਈ ਵਾਰੀ ਬਹੁਤ ਭਿਆਨਕ ਨਿਕਲਦੇ ਨੇ, ਕਿਉਂਕਿ ਮਾਂ-ਬਾਪ ਦੇ ਨਾਲ ਦੋਸਤਾਨਾ ਸੰਬੰਧ ਉਹਨਾਂ ਨੂੰ ਕਿਸੇ ਮਾੜੀ ਸਿਚੁਏਸ਼ਨ ਤੋਂ ਬਚਾ ਸਕਦੇ ਨੇ। ਮਾਂ-ਬਾਪ ਉਸ ਲੜਕੇ ਦੇ ਬਾਰੇ 'ਚ ਜਾਣਕਾਰੀ ਇਕੱਠੀ ਕਰ ਸਕਦੇ ਸੀ। ਇਸ ਉਮਰ ਦੇ ਵਿੱਚ ਬੱਚੇ ਭਾਵਨਾਵਾਂ ਦੇ ਵਹਾਅ ਦੇ ਵਿੱਚ ਚੰਗੇ ਮਾੜੇ ਦੀ ਪਰਖ ਨਹੀਂ ਕਰ ਸਕਦੇ ਤੇ ਨਾ ਹੀ ਉਸ ਇਨਸਾਨ ਤੋਂ ਆਸਾਨੀ ਦੇ ਨਾਲ ਟੁੱਟ ਸਕਦੇ ਨੇ। ਪਰ ਮਾਂ-ਬਾਪ ਦੇ ਦੋਸਤਾਨਾ ਰਵੱਈਏ ਨਾਲ ਉਹਨਾਂ ਨੂੰ ਬੱਚਿਆਂ ਦੀਆਂ ਗਤੀਵਿਧੀਆਂ ਦਾ ਪਤਾ ਰਹਿੰਦਾ ਤੇ ਕੋਈ ਇੰਨੀ ਆਸਾਨੀ ਦੇ ਨਾਲ ਉਹਨਾਂ ਦਾ ਇਸਤੇਮਾਲ ਨਹੀਂ ਕਰ ਸਕਦਾ। ਇੱਕ ਸਭ ਤੋਂ ਅਖੀਰੀ ਚੀਜ਼ ਜਿਹੜੀ ਹਮੇਸ਼ਾ ਮਾਂ-ਬਾਪ ਨੂੰ ਬੱਚਿਆਂ ਦੇ ਨਾਲ ਡਿਸਕਸ ਕਰਨੀ ਚਾਹੀਦੀ ਆ, ਉਹ ਹੈਗੀ ਆ ਉਹਨਾਂ ਦਾ ਭਵਿੱਖ, ਉਹਨਾਂ ਦਾ ਕਰੀਅਰ ਤੇ ਜ਼ਿੰਦਗੀ ਦੇ ਵਿੱਚ ਉਹਨਾਂ ਦੇ ਕੀ ਟੀਚੇ ਨੇ। ਮਾਂ-ਬਾਪ ਨੂੰ ਹਮੇਸ਼ਾ ਇਹ ਗੱਲ ਸਮਝਣੀ ਚਾਹੀਦੀ ਆ ਕਿ ਬੱਚੇ ਨੂੰ ਜਨਮ ਉਹਨਾਂ ਨੇ ਦਿੱਤਾ, ਨਾ ਕਿ ਸਕੂਲ, ਆਈਲੈਟਸ ਸੈਂਟਰ ਜਾਂ ਇਮੀਗ੍ਰੇਸ਼ਨ ਵਾਲਿਆਂ ਨੇ। ਅਖੀਰ ਵਿੱਚ ਉਹਨਾਂ ਦਾ ਕੰਮ ਸਿਰਫ ਤੁਹਾਡੇ ਤੋਂ ਫੀਸ ਲੈਣੀ ਆ, ਜਦੋਂ ਕਿ ਬੱਚੇ ਦੇ ਭਵਿੱਖ ਦੀ ਜ਼ਿੰਮੇਵਾਰੀ ਸਿਰਫ ਤੁਹਾਡੀ ਆ। ਬੱਚੇ ਨੇ ਕਦੇ ਮਾਂ-ਬਾਪ ਨੂੰ ਇਸ ਦੁਨੀਆ ਵਿੱਚ ਆਉਣ ਲਈ ਨਹੀਂ ਕਿਹਾ ਹੁੰਦਾ। ਇਹ ਮਾਂ-ਬਾਪ ਹੀ ਹੁੰਦੇ ਨੇ ਜੋ ਇਹ ਫੈਸਲਾ ਲੈਂਦੇ ਨੇ ਕਿ ਅਸੀਂ ਇੱਕ ਇਨਸਾਨ ਨੂੰ ਇਸ ਦੁਨੀਆ ਦੇ ਉੱਪਰ ਲੈ ਕੇ ਆਉਣਾ ਵਾ। ਪਰ ਬਾਅਦ ਦੇ ਵਿੱਚ ਅਸੀਂ ਇਹ ਪੂਰੀ ਦੀ ਪੂਰੀ ਜ਼ਿੰਮੇਵਾਰੀ ਸਕੂਲਾਂ ਦੇ ਉੱਪਰ ਇਹ ਕਹਿ ਕੇ ਸਿੱਟ ਦਿੰਦੇ ਹਾਂ ਕਿ ਅਸੀਂ ਫੀਸ ਵੀ ਤਾਂ ਦਿੱਤੀ ਆ, ਤੇ ਖੁਦ ਆਪਣੀ ਜ਼ਿੰਦਗੀ ਦੇ ਵਿੱਚ ਬਿਜ਼ੀ ਹੋ ਜਾਂਦੇ ਹਾਂ, ਬਹੁਤ ਸਾਰੇ ਬਹਾਨੇ ਬਣਾ ਕੇ ਕਿ ਅਸੀਂ ਬਹੁਤ ਜ਼ਿਆਦਾ ਬਿਜ਼ੀ ਹਾਂ ਜਾਂ ਫਿਰ ਅਸੀਂ ਤਾਂ ਇੰਨੇ ਪੜ੍ਹੇ ਲਿਖੇ ਨਹੀਂ, ਸਾਨੂੰ ਅੱਜ ਕੱਲ੍ਹ ਦੀਆਂ ਪੜ੍ਹਾਈਆਂ ਦਾ ਕੁਛ ਨਹੀਂ ਪਤਾ। ਪਰ ਕਿਸੇ ਤੋਂ ਸਲਾਹ ਲਈ ਜਾ ਸਕਦੀ ਆ, ਜਿਵੇਂ ਅਸੀਂ ਕੋਈ ਵੀ ਮੈਰਿਜ ਪੈਲੇਸ ਬੁੱਕ ਕਰਨ ਵੇਲੇ, ਕੋਈ ਡੰਗਰ, ਕੋਈ ਗੱਡੀ ਲੈਣ ਦੇ ਵੇਲੇ ਅਕਸਰ ਕਰਦੇ ਹਾਂ। ਲੋੜ ਆ ਬੱਚਿਆਂ ਦੇ ਕਰੀਅਰ ਦੇ ਵਿੱਚ ਇੰਟਰਸਟ ਦਿਖਾਉਣ ਦੀ, ਉਹਨਾਂ ਦੇ ਨਾਲ ਅਲੱਗ-ਅਲੱਗ ਲੋਕਾਂ ਨੂੰ ਜਾ ਕੇ ਮਿਲਣ ਦੀ, ਉਹਨਾਂ ਲੋਕਾਂ ਤੋਂ ਸਲਾਹ ਲੈਣ ਦੀ।
ਜੇ ਖੁਦ ਨੂੰ ਇਹਨਾਂ ਚੀਜ਼ਾਂ ਦੇ ਬਾਰੇ 'ਚ ਜ਼ਿਆਦਾ ਨਹੀਂ ਪਤਾ ਤਾਂ। ਇਹਦੇ ਨਾਲ ਇੱਕ ਪਾਸੇ ਜਿੱਥੇ ਆਪਣੇ ਭਵਿੱਖ ਦਾ ਸਹੀ ਫੈਸਲਾ ਲੈ ਸਕਦੇ ਨੇ ਇਹ ਬੱਚੇ, ਕਿਸੇ ਤੋਂ ਡੋਂਕੀ ਰੂਟ, ਇਮੀਗ੍ਰੇਸ਼ਨ ਵਰਗੇ ਫਰਾਡ ਦੇ ਵਿੱਚ ਲੁੱਟੇ ਜਾਣ ਤੋਂ ਵੀ ਬਚ ਸਕਦੇ ਨੇ, ਉੱਥੇ ਹੀ ਉਹਨਾਂ ਨੂੰ ਇਹ ਵੀ ਅਹਿਸਾਸ ਹੋਵੇਗਾ ਕਿ ਉਹਨਾਂ ਦੇ ਮਾਂ-ਬਾਪ ਨੂੰ ਉਹਨਾਂ ਦੀ ਪੜ੍ਹਾਈ ਦੀ, ਉਹਨਾਂ ਦੀ ਭਵਿੱਖ ਦੀ ਚਿੰਤਾ ਹੈ। ਅੱਜ ਜਦੋਂ ਵਿਆਹਾਂ ਦੇ ਟੁੱਟਣ ਦੀ ਦਰ ਬਹੁਤ ਜ਼ਿਆਦਾ ਵੱਧ ਚੁੱਕੀ ਆ ਤੇ ਤਲਾਕ ਤੋਂ ਬਾਅਦ ਬਹੁਤ ਸਾਰੀਆਂ ਲੜਕੀਆਂ ਦੇ ਲਈ ਜਦੋਂ ਇੱਕ ਘਰ ਉਹਦੇ ਪੁਰਾਣੇ ਘਰ ਵਾਲੇ ਦਾ ਤੇ ਦੂਸਰਾ ਹੁਣ ਮਾਂ-ਬਾਪ ਦਾ ਨਹੀਂ ਬਲਕਿ ਉਹਦੀ ਭਰਜਾਈ ਦਾ ਬਣ ਚੁੱਕਿਆ ਵਾ, ਤਾਂ ਬਿਨਾਂ ਕਿਸੇ ਖਾਸ ਪੜ੍ਹਾਈ ਜਾਂ ਸਕਿੱਲ ਦੇ ਇਹੋ ਜਿਹੀਆਂ ਬਹੁਤ ਸਾਰੀਆਂ ਲੜਕੀਆਂ ਨੇ ਜਿਨ੍ਹਾਂ ਨੂੰ ਰੋਜੀ ਰੋਟੀ ਕਮਾਉਣ ਦੇ ਲਈ ਅਖੀਰ ਦੇ ਵਿੱਚ ਗਲਤ ਕੰਮਾਂ ਦਾ ਸਹਾਰਾ ਲੈਣਾ ਪੈਂਦਾ। ਇਸ ਲਈ ਮਾਂ-ਬਾਪ ਦੇ ਲਈ ਬਹੁਤ ਜ਼ਰੂਰੀ ਆ ਕਿ ਉਹ ਆਪਣੀ ਬੇਟੀ ਦੀ ਚੰਗੇ ਭਵਿੱਖ ਦਾ ਧਿਆਨ ਰੱਖਣ, ਉਹਨੂੰ ਪੈਰਾਂ ਦੇ ਉੱਪਰ ਖੜ੍ਹਾ ਹੋ ਕੇ ਆਪਣੀ ਰੋਜੀ ਰੋਟੀ ਕਮਾਉਣ ਜੋਗਾ ਕਰਨ, ਚੰਗੇ ਸ਼ੌਕ ਜਿਵੇਂ ਕਿਤਾਬਾਂ ਪੜ੍ਹਨ ਦੇ ਵੱਲ ਲਾਉਣ। ਪਰ ਇਹਨਾਂ ਸਾਰੀਆਂ ਚੀਜ਼ਾਂ ਲਈ ਮਾਂ-ਬਾਪ ਨੂੰ ਆਪਣੇ ਹੋਰ ਕੰਮਾਂ ਦੇ ਵਿੱਚੋਂ ਟਾਈਮ ਕੱਢ ਕੇ ਖੁਦ ਨੂੰ ਫੋਨਾਂ ਦੀਆਂ ਸਕਰੀਨਾਂ ਤੋਂ ਜਾਂ ਰਿਸ਼ਤੇਦਾਰਾਂ ਗੁਆਂਢੀਆਂ ਦੇ ਨਾਲ ਗੱਲਾਂ ਦੇ ਵਿੱਚੋਂ ਅਲੱਗ ਕਰਨਾ ਪਊਗਾ ਤੇ ਆਪਣਾ ਪੂਰਾ ਧਿਆਨ ਤੇ ਟਾਈਮ ਬੱਚਿਆਂ ਨੂੰ ਦੇਣਾ ਪਊਗਾ। ਮੇਰਾ ਆਪਣਾ ਨਿੱਜੀ ਤਜਰਬਾ ਇਹ ਕਹਿੰਦਾ ਵਾ ਕਿ ਚੰਗੇ ਬੱਚੇ ਗਰੀਬੀ ਦੇ ਵਿੱਚੋਂ ਉੱਠ ਕੇ ਵੀ ਬਹੁਤ ਉੱਪਰ ਤੱਕ ਪਹੁੰਚ ਜਾਂਦੇ ਨੇ ਤੇ ਬਿਨਾਂ ਮਾਂ-ਬਾਪ ਦੇ ਟਾਈਮ ਦੇ ਤੇ ਉਹਨਾਂ ਦੀ ਚੰਗੀ ਸਲਾਹ ਤੋਂ ਪਲੇ ਹੋਏ ਅਮੀਰਾਂ ਦੇ ਬੱਚੇ ਵੀ ਘਰਾਂ ਨੂੰ ਬਰਬਾਦ ਕਰ ਦਿੰਦੇ ਨੇ। ਤਾਂ ਇਹ ਸੀਗੀਆਂ ਜੀ ਛੇ ਬਹੁਤ ਜ਼ਿਆਦਾ ਜ਼ਰੂਰੀ ਗੱਲਾਂ ਜਿਹੜੀਆਂ ਕਿਸੇ ਵੀ parents ਨੂੰ, ਕਿਸੇ ਵੀ ਮਾਂ ਨੂੰ, ਕਿਸੇ ਵੀ ਪਿਓ ਨੂੰ ਜਿਨ੍ਹਾਂ ਦੀ ਧੀ ਵੱਡੀ ਹੋ ਰਹੀ ਆ, ਉਹਦੇ ਨਾਲ ਜ਼ਰੂਰ ਸ਼ੇਅਰ ਕਰਨੀਆਂ ਚਾਹੀਦੀਆਂ ਨੇ। ਤੇ ਇੱਥੇ ਹੀ ਇਹ ਵੀਡੀਓ ਖਤਮ ਹੁੰਦਾ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।